ਕੀ ਨਾਮ ਹੈ ਤੁਹਾਡਾ?
ਮੈਂ ਕਪਤਾਨ ਸਿੰਘ। ਮੈਂ ਸ਼ੁੱਕਰਵਾਰ ਨੂੰ ਆਪਣੇ ਪਿੰਡ ਗਿਆ ਹੋਇਆ ਸੀਗਾ। ਜਦੋਂ ਮੈਂ ਅੱਜ ਦਿਨ ਮੰਗਲਵਾਰ ਨੂੰ ਸਵੇਰੇ 11 ਕੁ ਵਜੇ ਆਪਣੇ ਕਲੋਨੀ 'ਚ ਪਹੁੰਚਿਆ ਤਾਂ ਮੈਂ ਦੇਖਿਆ ਕਿ ਮੇਨ ਗੇਟ ਖੋਲ੍ਹ ਕੇ ਜਦੋਂ ਮੈਂ ਲੌਬੀ 'ਚ ਐਂਟਰੀ ਕੀਤੀ, ਉਸ ਟਾਈਮ ਲੌਬੀ ਦਾ ਤਾਲਾ ਟੁੱਟਿਆ ਹੋਇਆ ਸੀਗਾ ਅਤੇ ਅੰਦਰ ਆ ਕੇ ਦੇਖਿਆ ਕਿ ਸਾਰਾ ਸਮਾਨ ਬਿਖਰਿਆ ਹੋਇਆ ਸੀਗਾ। ਸਟੋਰ ਦਾ ਲੋਕ ਵੀ ਟੁੱਟਿਆ ਹੋਇਆ ਸੀਗਾ ਅਤੇ ਦੂਜੇ ਕਮਰਿਆਂ 'ਚ ਵੀ ਸਮਾਨ ਖਿਲਰਿਆ ਪਿਆ ਸੀਗਾ। ਜਦੋਂ ਮੈਂ ਦੇਖਿਆ ਸਮਾਨ ਦਾ ਥੋੜ੍ਹਾ ਮੋਟਾ, ਉਹਦੇ ਵਿੱਚੋਂ ਕੁਝ ਗਹਿਣੇ ਦੇਖੇ, ਉਹਨਾਂ 'ਚੋਂ 2 ਤੋਲੇ ਦੀਆਂ ਚੂੜੀਆਂ ਅਤੇ 15-16 ਹਜ਼ਾਰ ਰੁਪਇਆ ਗਾਇਬ ਪਾਇਆ ਗਿਆ ਅਤੇ ਕੁਛ ਆਰਟੀਫਿਸ਼ਲ ਗਹਿਣੇ ਅਤੇ ਥੋੜ੍ਹੇ ਮੋਟੇ ਚਾਂਦੀ ਦੇ ਗਹਿਣੇ ਵੀ ਗਾਇਬ ਪਾਏ ਗਏ। ਉਸ ਤੋਂ ਬਾਅਦ ਅਸੀਂ ਮੁਹੱਲੇ ਨੂੰ ਸੂਚਿਤ ਕੀਤਾ। ਉਹਨਾਂ ਵੱਲੋਂ ਸਾਰਿਆਂ ਨੇ ਮਿਲ ਕੇ ਇਨਕੁਆਇਰੀ ਕਰਨ ਵਾਸਤੇ ਕਿਹਾ ਤਾਂ ਅਸੀਂ ਥਾਣੇ ਵੀ ਗਏ। ਉਹਨਾਂ ਵੱਲੋਂ ਕਿਹਾ ਗਿਆ ਵੀ ਤੁਸੀਂ ਆਪਣੀਆਂ ਕੈਮਰੇ ਨਾਲ ਫੋਟੋਆਂ ਖਿੱਚ ਲਓ ਅਤੇ ਸਾਨੂੰ ਇੱਕ ਲਿਖਤੀ ਐਪਲੀਕੇਸ਼ਨ ਦੇ ਦਿਓ, ਅਸੀਂ ਫਿਰ ਉਸ 'ਤੇ ਕਾਰਵਾਈ ਕਰਾਂਗੇ।
ਕਿਹੜੀ ਕਲੋਨੀ 'ਚ ਰਹਿੰਦੇ ਹੋ ਤੁਸੀਂ?
ਅਸੀਂ ਅਮਨ ਕਲੋਨੀ, ਪੱਟੀ ਰੋਡ, ਸਰਹੰਦ ਵਿਖੇ ਰਹਿੰਦੇ ਹਾਂ। ਮੇਰਾ ਮਕਾਨ ਨੰਬਰ 110 ਅਮਨ ਕਲੋਨੀ ਵਿਖੇ ਹੈ।
ਕਿੱਥੇ ਗਏ ਸੀ ਤੁਸੀਂ?
ਅਸੀਂ ਆਪਣੇ ਪਿੰਡ ਜਗਾਧਰੀ ਗਏ ਹੋਏ ਸੀਗੇ 2-3 ਦਿਨ ਲਈ। ਉਸ ਤੋਂ ਬਾਅਦ ਇਹ ਮੇਰੇ ਪਿੱਛੇ ਤੋਂ ਇਹ ਚੋਰੀ ਹੋਈ ਹੈ।
ਕਿੰਨਾ ਕੁ ਸਮਾਨ ਤੁਹਾਡਾ ਗੁੰਮ ਹੋਇਆ?
ਸਾਡਾ ਤਕਰੀਬਨ 14-15 ਹਜ਼ਾਰ ਰੁਪਏ ਕੈਸ਼ ਅਤੇ 2 ਤੋਲੇ ਚੂੜੀਆਂ ਅਤੇ ਚਾਂਦੀ ਦੇ ਗਹਿਣੇ ਅਤੇ ਆਪਣੇ ਆਰਟੀਫਿਸ਼ਲ ਜਿਊਲਰੀ, ਇਹ ਇੰਨੇ ਚੀਜ਼ਾਂ ਸਾਡੀਆਂ ਲਗਭਗ ਚੋਰੀਆਂ ਹੋਈਆਂ ਹਨ।
ਕਿੰਨੇ ਕੁ ਪੈਸੇ ਦਾ ਸਮਾਨ ਸੀ ਤੁਹਾਡਾ ਟੋਟਲ?
ਸਾਡਾ ਇਹ ਘੱਟੋ ਘੱਟ ਡੇਢ 2 ਕੁ ਲੱਖ ਦਾ ਸਮਾਨ ਸੀਗਾ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੇ ਪਹਿਲਾਂ ਵੀ 10-15 ਦਿਨ ਪਹਿਲਾਂ ਵੀ ਇੱਕ ਚੋਰੀ ਹੋਈ ਸੀਗੀ, ਉਸ ਦੇ ਬਾਰੇ ਵੀ FIR ਦਰਜ ਕਰਾਈ ਤੀ, ਪਰ ਅਜੇ ਤੱਕ ਉਹ 'ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਆਹ ਹੁਣ 10-15 ਦਿਨ ਬਾਅਦ ਫਿਰ ਸਾਡੇ ਮੁਹੱਲੇ 'ਚ ਫਿਰ ਚੋਰੀ ਆਈ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਚੋਰਾਂ 'ਤੇ ਨੱਥ ਪਾਈ ਜਾਵੇ ਅਤੇ ਸਾਨੂੰ ਜਿਹੜਾ ਸਾਡਾ ਚੋਰੀ ਸਮਾਨ ਹੋਇਆ ਉਹਦੀ ਇਨਕੁਆਇਰੀ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ।
ਮੇਰਾ ਨਾਮ ਹਰਚੰਦ ਸਿੰਘ ਹੈ ਜੀ। ਮੈਂ ਅਮਨ ਕਲੋਨੀ ਵਿਕਾਸ ਕਮੇਟੀ ਸਾਡੀ ਰਜਿਸਟਰਡ ਹੋਈ ਵੀ ਆ, ਉਹਦਾ ਮੈਂ ਪ੍ਰਧਾਨ ਹੈ, ਮੌਜੂਦਾ ਪ੍ਰਧਾਨ ਹਾਂ ਜੀ।
ਕੀ ਹੋਇਆ ਕਲੋਨੀ ਵਿੱਚ ਜੀ?
ਕਲੋਨੀ ਦੇ ਵਿੱਚ ਜੀ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਨੇ। 15 ਕੁ ਦਿਨ ਪਹਿਲਾਂ ਇੱਕ ਸ਼ਰੇਆਮ ਇਹ ਦਿਨ ਦਿਹਾੜੇ ਜੀ ਤਿੰਨ ਬੰਦੇ ਆਏ, ਉਹਨਾਂ ਦੀ ਅਸੀਂ CCTV footage ਥਾਣੇ, ਮਤਲਬ ਕਿ ਸਾਰੇ ਐਂਗਲਾਂ ਤੋਂ ਕੱਢ ਕੇ ਥਾਣੇ ਵਾਲਿਆਂ ਨੂੰ ਦਿੱਤੀ। ਹਲੇ ਉਸ ਚੋਰੀ ਦਾ ਵੀ ਕੋਈ ਨਹੀਂ ਹੋਇਆ ਹੈਗਾ ਤੇ ਆਹ ਦੂਜੀ ਵਾਰਦਾਤ ਫੇਰ ਸਾਡੇ 10-15 ਦਿਨ ਦੇ ਵਿੱਚ ਹੋ ਗਈ ਆ। ਤੇ ਇਹ ਮੈਂ ਆ ਕੇ ਦੇਖਿਆ, ਇਹਨਾਂ ਦੇ ਕੁਛ ਸੋਨੇ ਦੇ ਦੋ ਚੂੜੀਆਂ ਦੱਸ ਰਹੇ ਨੇ ਜਿਵੇਂ ਇਹ, ਤੇ 15-16 ਹਜ਼ਾਰ ਰੁਪਇਆ ਕੈਸ਼, ਕੁਛ ਆਰਟੀਫਿਸ਼ੀਅਲ ਜੁਐਲਰੀ ਤੇ ਕੁਛ ਇਹਨਾਂ ਕੋਲ ਚਾਂਦੀ ਦੇ ਗਹਿਣੇ, ਤੇ ਮੇਰੇ ਹਿਸਾਬ ਨਾਲ ਕੁੱਲ ਮਿਲਾ ਕੇ 2-2.5 ਲੱਖ ਰੁਪਏ ਦਾ ਨੁਕਸਾਨ ਇਹਨਾਂ ਦਾ ਹੋ ਚੁੱਕਿਆ ਹੈ।
ਪੁਲਿਸ ਨਾਲ ਰਾਬਤਾ ਹੋਇਆ ਕੋਈ ਤੁਹਾਡਾ?
ਹਾਂਜੀ, ਮੈਂ ਪੁਲਿਸ ਨੂੰ ਇਹਨਾਂ ਨੂੰ ਨਾਲ ਲੈ ਕੇ ਪੁਲਿਸ ਕੋਲ ਗਏ ਸੀ। ਉੱਥੇ ਜਿਹੜੇ ਮੁਨਸ਼ੀ ਦੇ ਹੰਸਰਾਜ ਜੀ, ਅਸੀਂ ਉਹਨਾਂ ਨੂੰ ਮਿਲੇ ਸੀ। ਉਹਨਾਂ ਨੂੰ ਕਿਹਾ ਵੀ ਇਹ FIR lodge ਕਰਾਉਣੀ ਹੈ। ਉਹ ਕਹਿੰਦੇ ਤੁਸੀਂ ਇਸ ਤਰ੍ਹਾਂ ਕਰੋ ਵੀ ਤੁਸੀਂ, ਮੈਂ ਕਿਹਾ ਜੀ ਤੁਸੀਂ ਮੌਕੇ 'ਤੇ ਜਾ ਕੇ ਉਹ ਦੇਖ ਲਓ ਮੌਕਾ ਵਾਰਦਾਤ ਵੀ ਫੋਟੋ ਫੋਟੋ ਖਿੱਚ ਲਓ। ਉਹ ਕਹਿੰਦੇ ਤੁਸੀਂ ਆਪ ਫੋਟੋ ਖਿੱਚ ਲਓ, ਇੱਕ ਮੂਵੀ ਬਣਾ ਕੇ ਤੇ ਸਾਨੂੰ ਇੱਕ ਸਿੰਪਲ ਕਾਗਜ਼ ਤੇ ਤੁਹਾਡੀ ਸ਼ਿਕਾਇਤ ਸਾਨੂੰ ਦੇ ਦਿਓ। ਜਿਹੜੀ ਪਹਿਲਾਂ ਚੋਰੀ ਹੋਈ ਹੈ, ਅਸੀਂ ਉਸ ਚੋਰੀ ਦੇ ਨਾਲ ਇਸ ਨੂੰ ਅਟੈਚ ਕਰ ਦਾਂਗੇ।
ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ?
ਤੇ ਮੈਨੂੰ ਤਾਂ ਲੱਗਦਾ ਨਹੀਂ ਵੀ ਪੁਲਿਸ ਕੋਈ ਸੁਹਿਰਦ ਹੈ ਇਸ ਮਾਮਲੇ ਵਿੱਚ ਵੀ। ਜੇ ਪੁਲਿਸ ਸੁਹਿਰਦ ਹੋਵੇ, ਜਦੋਂ ਅਸੀਂ CCTV footage ਦੀਆਂ ਇੰਨੀਆਂ ਕਾਪੀਆਂ ਉਹਨਾਂ ਨੂੰ ਦੇ ਚੁੱਕੇ ਹਾਂ, ਸ਼ਰੇਆਮ ਮੋਟਰਸਾਈਕਲ ਦਾ ਨੰਬਰ ਤੇ ਉਹ ਚੋਰਾਂ ਦੇ ਪੂਰੇ ਚਿਹਰੇ ਮੋਹਰੇ ਸਾਰੇ ਨਜ਼ਰ ਆ ਰਹੇ ਨੇ। ਜੇ 15 ਦਿਨ 'ਚ ਹਾਲੇ ਤੱਕ ਪੁਲਿਸ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰੀ ਹੈ, ਸਾਡੇ ਤੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਕਾਰਵਾਈ ਕਰਨਗੇ। ਪੁਲਿਸ ਦੀ ਕਾਰਵਾਈ ਬਹੁਤ ਢਿੱਲੀ ਆ ਜੀ। ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਤੇ MLA ਸਾਹਿਬ ਨੂੰ, SSP ਸਾਹਿਬ ਨੂੰ, DC ਸਾਹਿਬ ਨੂੰ ਵੀ ਪੁਲਿਸ ਨੂੰ ਥੋੜ੍ਹਾ ਜਿਹਾ ਕੰਨ ਖਿੱਚ ਕੇ ਜਿਹੜੀਆਂ ਸਾਡੇ ਮਹੱਲੇ 'ਚ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਨੇ, ਇਹਨੂੰ ਠੱਲ੍ਹ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇ।
ਜੇਕਰ ਅੱਗੇ ਵੀ ਕੋਈ ਕਾਰਵਾਈ ਨਹੀਂ ਅਮਲ 'ਚ ਲਿਆਂਦੀ ਤਾਂ ਤੁਹਾਡੀ ਜਿਹੜੀ ਸੰਸਥਾ ਵੱਲੋਂ ਕੀ ਕੀਤਾ ਜਾਊਗਾ, ਮਤਲਬ ਕਮੇਟੀ ਬਣੀ?
ਅਸੀਂ ਸਭ ਤੋਂ ਪਹਿਲਾਂ ਹੀ SSP ਸਾਹਿਬ ਨੂੰ ਮਿਲਾਂਗੇ ਜੀ, MLA ਸਾਹਿਬ ਨੂੰ ਮਿਲਾਂਗੇ। ਅਗਰ SSP ਸਾਹਿਬ ਤੋਂ ਬਾਅਦ ਵੀ ਕੋਈ ਕਾਰਵਾਈ ਨਾ ਹੋਈ ਤਾਂ ਅਸੀਂ SSP ਦਫ਼ਤਰ ਜਾ ਕੇ ਹੀ ਧਰਨਾ ਦੇਵਾਂਗੇ।